ਸੜਕ ਤੇ ਅਣਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਕਿੰਟ ਬਹੁਤ ਅਹਿਮ ਹੁੰਦਾ ਹੈ। ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 46% ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ। 144 ਪੈਟਰੋਲਿੰਗ ਵਹੀਕਲਸ ਤੇ 137 ਪੈਟਰੋਲਿੰਗ ਪੁਆਇੰਟਸ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ।
ਜੇਕਰ ਇਸ ਕਿਤੇ ਵੀ ਕੋਈ ਦੁਰਘਟਨਾ ਜਾਂ ਐਕਸੀਡੈਂਟ ਵਗੈਰਾ ਹੁੰਦਾ ਤਾਂ ਅਸੀਂ ਤੁਰੰਤ ਕਾਰਵਾਈ ਕਰਕੇ 5-7 ਮਿੰਟ ਦੇ ਵਿੱਚ ਪਹੁੰਚ ਜਾਈਦਾ। ਤੇ ਜੇਕਰ ਬੰਦਾ ਜ਼ਿਆਦਾ ਸੀਰੀਅਸ ਹੋਵੇ ਤਾਂ ਉਹਨੂੰ ਚੁੱਕ ਕੇ ਹਸਪੀਟਲ ਚਾਹੀਦਾ, ਤੇ ਜੇਕਰ ਬਾਈ ਕੋਈ ਨਾਰਮਲ ਹੈ ਤਾਂ ਉਹਦੇ ਮਲਮ ਪੱਟੀ ਕਰਕੇ ਤੇ ਉਸਨੂੰ ਫਸਟ ਏਡ ਦੇ ਕੇ ਚੜ੍ਹਾ ਦਈਦਾ ਜੀ।
ਤੇ ਜਿਵੇਂ ਹੀ ਕੋਈ ਰੋਂਗ ਪਾਰਕਿੰਗ ਸਾਈਡ ਤੇ ਟਰੱਕ ਵਗੈਰਾ ਜਾਂ ਹੋਰ ਸਾਧਨ ਵੀ ਲੱਗੇ ਹੁੰਦੇ ਹਨ, ਤੇ ਉਹਨਾਂ ਨੂੰ ਅਸੀਂ ਸਾਈਡ ਤੇ ਕਰਾ ਕੇ, ਉਹਨਾਂ ਨੂੰ ਨਿਯਮਾਂ ਬਾਰੇ ਜਾਣੂ ਕਰਾ ਕੇ ਅਸੀਂ ਉਹਨੂੰ ਤੋਰ ਦਿੰਦੇ ਹਾਂ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚਲੇ ਜਾਂਦੇ ਆ।
ਦੇਸ਼ ਭਰ ਵਿੱਚ ਆਜ਼ਾਦੀ ਦਿਹਾੜੇ ਨੂੰ ਲੈ ਕੇ ਬੜੇ ਧੂਮਧਾਮ ਨਾਲ ਪ੍ਰੋਗਰਾਮ ਕੀਤੇ ਜਾ ਰਹੇ ਹਨ। ਲੋਕਾਂ ਵਿੱਚ ਬੜਾ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਦੌਰਾਨ ਹਰ ਜ਼ਿਲ੍ਹੇ ਵਿੱਚ, ਪੰਜਾਬ ਦੀ ਜੇ ਗੱਲ ਕਰੀਏ ਤਾਂ ਇਸ ਨੂੰ ਲੈ ਕੇ ਬੜੇ ਧੂਮਧਾਮ ਨਾਲ ਜਿਹੜਾ ਕਿ ਆਜ਼ਾਦੀ ਦਿਹਾੜਾ ਮਨਾਇਆ ਗਿਆ। ਔਰ ਜੇ ਤਰਨਤਾਰਨ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਪੱਧਰੀ ਸਮਾਗਮ ਦੌਰਾਨ ਇੱਥੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜਿਹੜੇ ਆ ਉਹ ਪੁੱਜੇ ਸਨ ਔਰ ਉਹਨਾਂ ਨੇ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਔਰ ਦੇਸ਼ ਵਾਸੀਆਂ ਨੂੰ ਇਸ ਸੰਬੰਧੀ ਵਧਾਈਆਂ ਦਿੱਤੀਆਂ ਹਨ। ਤੁਸੀਂ ਵੇਖ ਸਕਦੇ ਜੇ ਇਸ ਮੌਕੇ ਜਿਹੜਾ ਕਿ ਇਹ ਪੁਲਿਸ ਲਾਈਨ ਗਰਾਊਂਡ ਵਿੱਚ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ। ਇਸ ਵਿੱਚ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ ਹਨ ਔਰ ਗਿੱਧੇ ਨੂੰ ਲੈ ਕੇ ਭੰਗੜਾ ਔਰ ਇਸ ਤੋਂ ਇਲਾਵਾ ਪੀਟੀ ਸ਼ੋਅ ਤੋਂ ਲੈ ਕੇ ਪੁਲਿਸ ਵੱਲੋਂ ਜਿਹੜੀ ਕਿ ਪਰੇਡ ਵਿੱਚ ਹਿੱਸਾ ਲਿਆ ਗਿਆ। ਇਸ ਦੌਰਾਨ ਜਿਹੜੀ ਪਰੇਡ ਦੀ ਅਗਵਾਈ ਸੀਗੀ ਡੀਐਸਪੀ ਲਵਕੇਸ਼ ਕੁਮਾਰ ਵੱਲੋਂ ਕੀਤੀ ਗਈ ਹੈ ਔਰ ਇਸ ਦੌਰਾਨ ਜ਼ਿਲ੍ਹੇ ਦੇ ਜਿਹੜੇ ਡੀਸੀ ਹਨ ਸ਼੍ਰੀ ਰਾਹੁਲ ਔਰ ਐਸਐਸਪੀ ਦੀਪਕ ਪਾਰੀਕ ਇੱਥੇ ਵਿਸ਼ੇਸ਼ ਪ੍ਰੋਗਰਾਮ ਵਿੱਚ ਮੌਜੂਦ ਰਹੇ ਹਨ ਔਰ ਝੰਡੇ ਲਹਿਰਾਉਣ ਦੀ ਰਸਮ ਜਿਹੜੀ ਹੈ ਉਹ ਅਦਾ ਹੋ ਚੁੱਕੀ ਹੈ। ਇਸ ਦੌਰਾਨ ਜਿਹੜੇ ਮੁੱਖ ਮਹਿਮਾਨ ਵਜੋਂ ਲਾਲਚੰਦ ਕਟਾਰੂਚੱਕ ਜਿਹੜੇ ਕੈਬਨਿਟ ਮੰਤਰੀ ਪੰਜਾਬ ਪੁੱਜੇ ਹਨ, ਉਹਨਾਂ ਵੱਲੋਂ ਜਿਹੜੇ ਕਿ ਦੇਸ਼ ਵਿੱਚ ਜਿਹੜੇ ਬਲੀਦਾਨ ਦੇਣ ਵਾਲੇ ਜਿਹੜੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ ਔਰ ਵਿਧਵਾ ਜਿਹੜੀਆਂ ਹਨ ਉਹਨਾਂ ਨੂੰ ਜਿਹੜੀ ਹੈ ਕਿ ਸਾਈਕਲ, ਜਿਹੜੇ ਅਪਾਹਜਾਂ ਸਾਈਕਲ ਵੰਡੇ ਗਏ ਹਨ ਔਰ ਜਿਹੜੀ ਇਹ ਵਿਧਵਾ ਹਨ ਉਹਨਾਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ ਹਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਕਿ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਂਦੇ ਰਹੇ ਹਨ ਔਰ ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਜਾ ਰਿਹਾ ਹੈ। ਔਰ ਸਕੂਲ ਦੇ ਜਿਹੜੇ ਵੱਖ-ਵੱਖ ਸਕੂਲਾਂ ਦੇ ਵਿੱਚ ਬੱਚਿਆਂ ਵੱਲੋਂ ਇਸ ਵਿੱਚ ਭਾਗ ਲਿਆ ਗਿਆ ਹੈ ਔਰ ਉਹਨਾਂ ਨੂੰ ਇਸ ਮੌਕੇ ਮੁੱਖ ਮਹਿਮਾਨ ਵੱਲੋਂ ਜਿਹੜਾ ਕੀ ਹੈ ਸਨਮਾਨਿਤ ਕੀਤਾ ਜਾ ਰਿਹਾ ਹੈ। ਕੁੱਲ ਮਿਲਾ ਕੇ ਪੂਰੇ ਦੇਸ਼ ਵਿੱਚ ਇਸ ਆਜ਼ਾਦੀ ਦਿਹਾੜੇ ਨੂੰ ਲੈ ਕੇ ਵਧਾਈਆਂ ਮਿਲ ਰਹੀਆਂ ਹਨ, ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਬੜੇ ਉਤਸ਼ਾਹ ਨਾਲ ਪ੍ਰੋਗਰਾਮ ਮਨਾਏ ਜਾ ਰਹੇ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਔਰ ਮੇਰੇ ਸਮਸਤ ਦੇਸ਼ ਵਾਸੀਆਂ ਨੂੰ 79ਵੇਂ ਗਣਤੰਤਰ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਮੇਰੇ ਲਈ ਇਹ ਭਾਗਾਂ ਵਾਲੀ ਘੜੀ ਹੈ ਕਿ ਮੈਨੂੰ ਤਰਨਤਾਰਨ ਦੀ ਵਿਰਾਸਤੀ ਭੂਮੀ ਤੇ ਆਉਣ ਦਾ ਮੌਕਾ ਮਿਲਿਆ। ਸੋ ਸਭ ਤੋਂ ਪਹਿਲਾਂ ਉਹਨਾਂ ਮਹਾਨ ਯੋਧਿਆਂ ਨੂੰ ਜਿਨ੍ਹਾਂ ਦੀਆਂ ਸਿਰਲੱਥ ਕੁਰਬਾਨੀਆਂ ਦੇ ਸਦਕਾ ਇਹ ਆਜ਼ਾਦੀ ਸਾਨੂੰ ਮਿਲੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਲਹਿਰ ਹੋਵੇ, ਗਦਰੀ ਬਾਬਿਆਂ ਦੀ ਲਹਿਰ ਹੋਵੇ, ਔਰ ਵਿਸ਼ੇਸ਼ ਤੌਰ ਤੇ ਗਦਰੀ ਬਾਬਿਆਂ ਦਾ ਪਿੰਡ ਸੁਰ ਸਿੰਘ ਝਬਾਲ, ਜਿੱਥੇ ਸਭ ਤੋਂ ਵੱਡੇ ਪੰਜਾਬ ਦੇ ਅੰਦਰ ਜਥਿਆਂ ਨੇ ਇਸ ਮੁਲਕ ਦੀ ਆਜ਼ਾਦੀ ਲਈ ਆਪਣਾ ਕੀਮਤੀ, ਮੈਂ ਸਮਝਦਾ ਵੀ ਜ਼ਿੰਦਗੀ ਦਾ ਸਮਾਂ ਉਹਨਾਂ ਨੇ ਵੱਖ-ਵੱਖ ਕੁਰਬਾਨੀਆਂ ਦੇ ਰੂਪ ਦੇ ਵਿੱਚ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਸੋ ਅੱਜ ਇਸ ਆਜ਼ਾਦੀ ਦਿਹਾੜੇ ਨੂੰ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਸਰਕਾਰ, ਜਿਹਨੇ ਪੰਜਾਬ ਦੇ ਵਿੱਚ ਲੋਕਾਂ ਨੂੰ ਗੁੱਡ ਗਵਰਨੈਂਸ ਦੇਣ ਦੇ ਲਈ ਬੜੇ ਹੀ ਹਿਸਟੋਰੀਕਲ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਧਰਤੀ ਤੇ ਕੀਤੇ ਆ। ਸੋ ਪੰਜਾਬ ਦੇ ਲੋਕਾਂ ਨੂੰ ਜਿਸ ਵਾਅਦੇ ਦੇ ਨਾਲ ਇਹ ਸਰਕਾਰ ਆਈ ਸੀਗੀ, ਉਹ ਵਾਅਦੇ ਲਗਾਤਾਰ ਪੂਰੇ ਕੀਤੇ ਜਾ ਰਹੇ ਆ, ਚਾਹੇ ਬਿਜਲੀ ਮਾਫੀ, ਬਿਜਲੀ ਦਾ ਵੱਡਾ 600 ਯੂਨਿਟ ਲੋਕਾਂ ਨੂੰ ਜੇ ਪੰਜਾਬ 'ਚ ਮਿਲ ਰਿਹਾ, 10 ਲੱਖ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜਿਹਦੇ ਤਹਿਤ ਸਮੁੱਚੇ ਪੰਜਾਬੀਆਂ ਨੂੰ ਕਵਰ ਕੀਤਾ ਜਾ ਰਿਹਾ। ਸੋ ਲਗਾਤਾਰ ਚਾਹੇ ਪ੍ਰੋਕਿਉਰਮੈਂਟ ਦਾ ਸਵਾਲ ਹੋਵੇ ਵੀਟ ਔਰ ਪੈਡੀ ਦਾ, ਉਹਦੇ ਉੱਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ 24-24 ਘੰਟੇ ਦੇ ਵਿੱਚ ਪੈਸੇ ਪਾਏ ਜਾ ਰਹੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਜੰਗਲਾਤ ਦੇ ਵੱਡੀ ਪੱਧਰ ਦੇ ਉੱਤੇ ਲਗਭਗ 1000 ਕਾਮਾ ਪੱਕਾ ਕੀਤਾ ਹੈ। 55,000 ਤੋਂ ਵੱਧ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਦੀ ਝੋਲੀ 'ਚ ਪਈਆਂ ਨੇ, ਉਹ ਵੀ ਕਿਸੇ ਮਤਲਬ ਸਿਫਾਰਸ਼ ਤੋਂ ਬਿਨਾਂ, ਕਿਸੇ ਪੈਸੇ ਤੋਂ ਬਿਨਾਂ, ਮੈਰਿਟ ਤੇ। ਸੋ ਲਗਾਤਾਰ ਪੰਜਾਬ ਦੇ ਅੰਦਰ ਵਿਕਾਸ ਦੇ ਦਸਹੱਦੇ ਜਿਹੜੇ ਆ ਉਹ ਸਥਾਪਿਤ ਕੀਤੇ ਜਾ ਰਹੇ ਆ। ਸੋ ਮੈਂ ਪ੍ਰਬੰਧਕਾਂ ਦਾ ਵੀ ਸ਼ੁਕਰੀਆ ਅਦਾ ਕਰਦਾ, ਬਹੁਤ ਮਾਣ ਸਤਿਕਾਰ ਮਿਲਿਆ ਤਰਨਤਾਰਨ ਦੀ ਇਸ ਧਰਤੀ ਤੇ। ਮੇਰਾ ਵੈਸੇ ਵੀ ਤਰਨਤਾਰਨ ਦੇ ਨਾਲ ਬੜਾ ਪੁਰਾਣਾ ਤੇ ਇਮੋਸ਼ਨਲ ਰਿਸ਼ਤਾ ਹੈ। ਸੋ ਮੈਂ ਇਸ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ 'ਚ ਨੌਜਵਾਨ ਮੂਵਮੈਂਟ ਦੇ ਦੌਰਾਨ ਕਾਫੀ ਆਪਣਾ ਜੀਵਨ ਬਤੀਤ ਕੀਤਾ। ਸੋ ਮੇਰੇ ਨਾਲ ਅੱਜ ਮੇਰੇ ਐਮਐਲਏ ਸਰਵਣ ਸਿੰਘ ਜੀ ਧੁੰਨ, ਸਾਡੇ ਵੱਡੇ ਪੁਲਿਸ ਦੇ ਅਧਿਕਾਰੀ ਰਾਜਪਾਲ ਜੀ, ਆਪਣੇ ਡਿਪਟੀ ਕਮਿਸ਼ਨਰ ਰਮਨ ਜੀ, ਐਸਐਸਪੀ, ਸੋ ਤਮਾਮ ਜਿੰਨੇ ਵੀ ਜ਼ਿਲ੍ਹੇ ਦੇ ਅਧਿਕਾਰੀਆਂ ਨੇ ਬੜਾ ਸ਼ਾਨਦਾਰ ਇਵੈਂਟ ਆਰਗੇਨਾਈਜ਼ ਕੀਤਾ, ਮੈਂ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ। ਸੋ ਫਿਰ ਦੁਬਾਰਾ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਤੇ ਮੇਰੇ ਪਿਆਰੇ ਤਰਨਤਾਰਨ ਵਾਸੀਆਂ ਨੂੰ 79ਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਪੈਡੀ ਦੇ ਸੀਜ਼ਨ ਲੈ ਕੇ ਕਿਸਾਨਾਂ
ਪੂਰੀਆਂ ਤਿਆਰੀਆਂ ਨੇ ਪੈਡੀ ਦੇ ਸੀਜ਼ਨ ਦੀਆਂ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਰਹਿਣ ਦਿੱਤੀ ਜਾਊਗੀ। ਕੱਲਾ ਕੱਲਾ ਦਾਣਾ ਚੱਕਾਂਗੇ ਔਰ 190 ਲੱਖ ਮੀਟ੍ਰਿਕ ਜਿਹੜਾ ਸਾਨੂੰ ਉਮੀਦ ਆ ਵੀ ਪੈਡੀ ਆਊਗੀ ਮੰਡੀਆਂ ਦੇ ਅੰਦਰ। ਸੋ ਕਿਸਾਨਾਂ ਨੂੰ ਜੀ ਆਇਆਂ, ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉਹਦੇ ਲਈ ਚਾਰ ਮੈਂਬਰੀ ਜਿਹੜਾ ਉਹ ਕੋਆਰਡੀਨੇਸ਼ਨ ਵੀ ਸਾਡੇ ਮੰਤਰੀ ਸਾਹਿਬਾਨਾਂ ਦੇ ਲੈਵਲ ਤੇ ਬਣੀ ਹੈ। ਸੋ ਕੋਈ ਮਤਲਬ ਢਿੱਲ ਨਹੀਂ ਵਰਤੀ ਜਾਊਗੀ, ਪੂਰੀਆਂ ਤਿਆਰੀਆਂ।
ਫਸਲਾਂ ਨੂੰ ਪ੍ਰਭਾਵਿਤ ਜਿਹੜੀ ਹੋਈ ਹੈ ਬਾਰਿਸ਼ਾਂ ਕਰਕੇ, ਉਹਦੇ ਸੰਬੰਧ ਵੀ?
ਲਾਜ਼ਮੀ ਤੌਰ ਤੇ ਉਹਦੀਆਂ ਗਰਦੌਰੀਆਂ ਹੋਣਗੀਆਂ, ਕਿਸਾਨਾਂ ਦੇ ਨਾਲ ਖੜੇ ਆ, ਪਹਿਲੋਂ ਵੀ, ਅੱਜ ਵੀ ਖੜੇ।